ਇਹ ਕਹਿੰਦੇ ਇਹਦੇ ਛਿੰਦੇ ਦਾ ਪ੍ਰੋਗਰਾਮ ਨਹੀਂ, ਛਿੰਦਾ ਬਾਹਰ ਵਗ ਗਿਆ ਗੁਲਸ਼ਨ ਕੌਰ ਨੂੰ ਲੈ ਕੇ।
ਹੀ ਹੋਊ। ਅੱਛਾ।
ਬਾਹਰ ਬਾਹਰ ਚਲਿਆ ਗਿਆ। ਉਹ ਕਹਿੰਦੇ ਖਾੜੇ ਤੇ ਫਿਰ ਇਹਨਾਂ ਨੇ ਲਾਇਆ ਰਿਕਾਰਡ ਇਹ ਟਕੂ ਤੇ ਟਕੂ ਖੜ ਕੇ ਇਹ ਰਿਕਾਰਡ ਇਹਨੇ ਕਰਾਤਾ ਤੀ। ਫਿਰ ਤੇ ਨਾਭੇ ਆਪਣੇ ਉਹ ਆਇਆ ਸੀ ਰਜੀਵ ਕੀ ਨਾ, ਰਜੀਵ ਦਾ ਭਾਈ ਸੀ ਸੰਜੇ।
ਸੰਜੇ ਗਾਂਧੀ।
ਹਾਂ, ਸੰਜੇ ਗਾਂਧੀ ਆਇਆ ਸੀ ਪੁਰਾਣੇ ਹਾਈ ਕੋਰਟ 'ਚ।
ਹੂੰ।
ਉੱਥੇ ਆਏ ਤੇ ਇਹ ਗਾਉਣ।
ਹੂੰ।
ਹੋਰ ਤਾਂ ਉਹ ਕਹਿੰਦੇ ਵੀ ਚਾਹ ਪੀਣੀ ਹੈ, ਚਾਹ ਪੀਣੀ, ਉਹ ਤਾਂ ਲੋਕ ਤਾਂ ਬਾਗੇ ਉਧਰ ਨੂੰ ਗਏ ਕੋਠੀ ਉਹਨਾਂ ਨਾਲ।
ਹੂੰ। ਹੂੰ।
ਅਸੀਂ ਕਿਹਾ ਵੀ ਇਹ ਦੇਖ ਤਾਂ ਲਈਏ ਵੀ ਕਿਹੜਾ। ਜਦ ਇਹ ਕਹਿੰਦਾ ਵੀ ਮੇਰਾ ਹੁਣੇ ਹੁਣੇ ਰਿਕਾਰਡ ਹੋਇਆ ਟਕੂ ਤੇ ਟਕੂਆ ਖੜ ਕੇ, ਇਹਨੇ ਇੱਥੇ ਗਾਇਆ ਸੀ।
ਜਿਹੜੇ ਰਾਜੀਵ ਗਾਂਧੀ ਨੇ, ਉਹਨਾਂ ਦਾ ਭਰਾ ਸੰਜੇ ਗਾਂਧੀ ਨਾਭੇ ਆਏ ਇੱਕ ਪ੍ਰੋਗਰਾਮ 'ਚ। ਜਿਹੜੇ ਨਾਭੇ ਦੇ ਕਾਕਾ ਰਣਦੀਪ ਸਿੰਘ ਨੇ, ਉਹਨਾਂ ਦੇ ਪਿਤਾ ਆਪਣੇ ਸੁਖਦਰਸ਼ਨ ਸਿੰਘ, ਉਹਨਾਂ ਨੇ ਬੁਲਾਏ ਹੋਣਗੇ ਤੇ ਉੱਥੇ ਅਮਰ ਸਿੰਘ ਚਮਕੀਲਾ ਇਹ ਨਾਭੇ ਪ੍ਰੋਗਰਾਮ ਤੇ ਆਇਆ ਤੇ ਇਹਨੇ ਗਾਇਆ ਉੱਥੇ।
ਹਾਂ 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 ਹਾਂ, ਪਿਤਾ ਨੇ, ਹਾਂ, ਉਹਨਾਂ ਨੇ ਬੁਲਾਏ ਤੇ ਨੇ। ਹਾਂ ਹਾਂ, ਇਹ ਆਇਆ ਸੀ। ਹਾਂ ਹਾਂ,
ਅੱਛਾ, ਤੇ ਉਹ ਕਿਵੇਂ ਦਾ ਰਿਹਾ ਪ੍ਰੋਗਰਾਮ?
ਉਹ ਤਾਂ ਵਧੀਆ ਰਿਹਾ ਜੀ। ਅਸੀਂ ਵੀ ਦੋ ਤਿੰਨ ਕੁ ਗੀਤ ਸੁਣ ਕੇ ਬਾਗੇ ਤੇ ਐਵੇਂ ਤੁਹਾਨੂੰ ਕਹੀਏ ਵੀ ਅਸੀਂ ਸੁਣਿਆ ਜ਼ਰੂਰ ਹੈ।
ਹਾਂ, ਉਦੋਂ ਤੁਸੀਂ ਜਾਣਦੇ ਨਹੀਂ ਹੋਣੇ, ਉਦੋਂ ਤੁਸੀਂ ਜਾਣਦੇ ਹੋਣੇ ਵੀ ਇਹ ਕੌਣ ਹੈ, ਚਮਕੀਲਾ ਕੀ ਹੈ।
ਹੁਣ ਜਦ ਕਿਹੜਾ ਇੰਨਾ ਪਤਾ ਸੀ, ਜਦ ਇੰਨਾ ਖਿਆਲ ਨਹੀਂ ਚਾਹੀਦਾ।
ਠੀਕ ਹੈ, ਤੁਸੀਂ ਕਿਹਨੂੰ ਸੁਣਨ ਵਾਸਤੇ ਗਏ ਸੀ ਉੱਥੇ?
ਹੁਣ ਅਸੀਂ ਤਾਂ ਉਹ ਪ੍ਰੋਗਰਾਮ ਦੇਖਣ ਗਏ ਸੀ ਨਾ ਵੀ ਸੰਜੇ ਗਾਂਧੀ ਆਇਆ।
ਅੱਛਾ ਅੱਛਾ ਅੱਛਾ, ਸਿਰਫ ਤੁਹਾਨੂੰ ਇਹ ਸੀ ਵੀ ਸੰਜੇ ਗਾਂਧੀ ਆ ਰਿਹਾ।
ਹਾਂ, ਸਾਡੀ ਨਾਲ ਇਹ ਪਾਰਟੀ ਦੀ, ਸਾਡੀ ਇਹ ਕਾਂਗਰਸ ਪਾਰਟੀ 'ਚ ਤੇ ਸੀ, ਕਾਂਗਰਸ ਪਾਰਟੀ 'ਚ ਇਹ ਇੱਥੇ।
ਅੱਛਾ,
ਹਾਂ, ਐਂ ਕਰਕੇ ਗਏ ਤੇ ਜਿਵੇਂ ਹੁਣ ਪ੍ਰੋਗਰਾਮ ਰੱਖਿਆ ਹੋਇਆ ਕਿਤੇ ਹੋਰ ਵੀ ਤਾਂ ਆਉਂਦੇ ਨੇ ਆਪਣੇ ਲੀਡਰ।
ਠੀਕ ਹੈ ਜੀ।
ਹਾਂ, ਉਹਦੇ ਕਰਕੇ ਤੇ ਇਹਦਾ ਚਮਕੀਲੇ ਦਾ ਹੀ ਸੀ ਜਣੀ, ਹੋਰ ਗਾਇਕ ਨਹੀਂ ਸੀ ਕੋਈ।
ਜੀ। ਜੀ। ਚਮਕੀਲੇ ਦੀ ਜਿੱਦਣ ਡੈਥ ਹੁੰਦੀ ਹੈ, ਉਦੋਂ ਤੁਹਾਡਾ ਕਿਤੇ ਸਪੀਕਰ ਚੱਲ ਰਿਹਾ ਸੀ ਜਾਂ ਉਦੋਂ ਵਿਹਲੇ ਬੈਠੇ ਸੋ?
ਹੂੰ। ਉਦੋਂ ਮੇਰਾ ਚੱਲ ਰਿਹਾ ਸੀ ਬੌੜੀ ਜੀ, ਬੜੀਆਂ ਬੜੀਆਂ ਬੌੜਾਂ।
ਬੌੜਾ ਆੜ ਨਾਭੇ ਦੇ ਨਾਲ?
ਹਾਂ ਹਾਂ, ਨਾ ਜਿਹੜੀਆਂ ਬੜੀਆਂ ਬੌੜਾਂ ਨੇ।
ਅੱਛਾ, ਬੌੜਾ ਕਲਾਂ, ਬੌਡੀਆਂ ਬੌੜਾ। ਹਾਂ ਜੀ, ਹਾਂ।
ਹਾਂ, ਉੱਥੇ ਚੱਲ ਰਿਹਾ ਸੀ ਸਪੀਕਰ ਤੀਏ ਜੇ ਪਹਿਰ।
ਹੂੰ।
ਜਦ ਉੱਥੇ ਉਹ ਹੋ ਗਿਆ, ਕਹਿੰਦੇ ਵੀ ਰੱਖਣਾ ਇੱਕ ਦਿਨ ਹੋਰ ਰੱਖਣਾ ਦੀ, ਜਦ ਤਾਂ ਚੌ ਹੁੰਦੇ ਤੇ ਉਹਨਾਂ ਨੇ ਫਿਰ ਟੈਲੀਵਿਜ਼ਨ 'ਚ ਆ ਗਿਆ ਦਾ ਚਮਕੀਲੇ ਦਾ।
ਹੂੰ। ਹੂੰ। ਹੂੰ।
ਜਦ ਟੈਲੀਵਿਜ਼ਨ 'ਚ ਆਇਆ ਫਿਰ ਉਹ ਕਹਿੰਦੇ ਵੀ ਬੰਦ ਕਰ ਦਿਓ ਵੀ ਆਹ ਚਮਕੀਲਾ ਮਾਰਤਾ।
ਹੂੰ।
ਉਹਦੇ ਕਰਕੇ ਨਹੀਂ ਫਿਰ ਇੱਕ ਦਿਹਾੜੀ ਮੇਰੀ ਉੱਥੇ ਹੋਰ ਚੱਲਣਾ ਸੀ ਰੇਡੀਓ।
ਠੀਕ ਹੈ।
ਹਾਂ, ਜਾਣੀ ਵਿੱਚ ਵਿੱਚ ਤਾਂ ਲੋਕਾਂ ਨੇ ਟੇਪਾਂ ਵੀ ਸਿੱਟਤੀਆਂ ਤੇ ਇੰਨੇ ਲੋਕ ਉਹ ਤੇ ਇਹਦੇ ਜਿਹੜੇ ਜ਼ਿਆਦਾ ਮੰਨਦੇ ਤੇ ਕੋਈ ਸਾਨੂੰ ਬਾਅਦ ਚ ਮਿਲਦੇ ਰਹੇ ਨੇ ਨਾ, ਉਹ ਕਹਿੰਦੇ ਵੀ ਅਸੀਂ ਤਾਂ ਟੇਪ ਵੀ ਸਿੱਟਤੀ ਵੀ ਹੁਣ ਨਹੀਂ।
ਹੂੰ। ਹੂੰ। ਹੂੰ।
ਇਹਦਾ ਦੁੱਖ ਤਾਂ ਬਹੁਤ ਜ਼ਿਆਦਾ ਮਨਾਇਆ ਨਾ ਲੋਕਾਂ ਨੇ।
ਹੂੰ। ਹੂੰ।
ਹਾਂ,
ਮਤਲਬ ਕਹਿਣ ਦਾ ਇਹ ਹੈ ਕਿ ਜੇ ਉਹ ਲੱਚਰ ਗਾਉਂਦਾ ਸੀ ਚਮਕੀਲਾ, ਤਾਂ ਗਾਉਂਦੇ ਦੂਜੇ ਵੀ ਸਨ ਸਾਰੇ ਵੱਡੇ ਕਲਾਕਾਰ।
ਦੂਜੇ ਤੋਂ ਉਦੋਂ ਜ਼ਿਆਦਾ ਹੀ ਗਾਉਂਦੇ ਤੇ।
ਅੱਛਾ,
ਹਾਂ, ਜੇ ਤੁਹਾਨੂੰ ਰਿਕਾਰਡ ਸੁਣਾਈਏ, ਤੁਸੀਂ ਰਿਕਾਰਡ ਸੁਣ ਕੇ ਹੈਰਾਨ ਮੰਨ ਜਾਓ।
ਕਿਹੜੇ ਕਿਹੜੇ ਗਾਉਣ ਵਾਲੇ ਦਾ? ਚਲੋ ਗਾਉਣ ਵਾਲੇ ਦੇ ਨਾਮ ਦੱਸ ਦਿਓ।
ਹੁਣ ਇਹਦਾ ਉਹ ਦੀ ਤੁਹਾਨੂੰ ਇਹਦਾ ਦੱਸ ਦਿੰਦੇ ਹਾਂ, ਦਰਬਾਰਾ ਸਿੰਘ ਮੰਗਟ ਹੈ।
ਅੱਛਾ।
ਹਾਂ, ਉਹਦਾ ਰਿਕਾਰਡ ਹੈ।
ਹਾਂ।
ਇੱਕ ਹੋਰ ਹਨੀ ਭਾਜਨ ਸਿੰਘ ਹੈ, ਕੀ ਆ ਉਹਦਾ ਨਾਮ ਆ, ਉਹ ਹੁਣ ਕਿਉਂ ਹੋ ਗਈ ਨੀ ਅੱਖ ਮਾਰ ਕੇ, ਉਹਨੇ ਇਹਦੇ ਰਿਕਾਰਡ ਜਾਣੀ ਜ਼ਿਆਦਾ ਲੈਕਚਰ ਦੇ।
ਠੀਕ ਹੈ।
ਹਾਂ।
ਠੀਕ ਹੈ।
ਵੇਖਣ ਗਾਉਂਦੇ ਤੇ ਲੋਕ ਸਾਰੇ ਗਾਉਂਦੇ ਤੇ, ਜਾਣੀ ਕੋਈ ਇਹ ਦੂਏ ਲੋਟ ਨਹੀਂ ਸੀ, ਕੋਈ ਬੰਦਾ ਵੀ ਨਹੀਂ ਇਹ ਕਹਿ ਸਕਦਾ ਵੀ ਮੈਂ ਇਹੋ ਜਿਹਾ ਨਹੀਂ ਗਾਇਆ।
ਤੇ ਭੀਮ ਜੀ, ਅੱਜ ਜਦੋਂ ਤੁਸੀਂ ਸਪੀਕਰ ਲੈ ਕੇ, ਹੁਣ ਤੁਸੀਂ ਆਪ ਸਾਨੂੰ ਇੰਟਰਵਿਊ ਤੋਂ ਪਹਿਲਾਂ ਦੱਸਿਆ ਵੀ ਹੁਣ ਲੋਕ ਬਹੁਤ ਸੱਦਣ ਲੱਗ ਗਏ ਨੇ ਤੁਹਾਨੂੰ।
ਹਾਂ ਜੀ ਹਾਂ।
ਤੁਸੀਂ ਕਿੰਨੀ ਕਿੰਨੀ ਕੁ ਦੂਰ ਜਾਂਦੇ ਹੋ, ਪੈਸੇ ਕਿੰਨੇ ਕੁ ਲੈਂਦੇ ਹੋ?
ਉਹ ਪਹਿਲਾਂ ਤਾਂ ਜੀ ਪੈਸੇ ਘੱਟ ਤੇ, ਹੁਣ ਤਾਂ ਮੈਂ 3000 ਰੁਪਈਆ ਲੈਂਦਾ ਦਿਹਾੜੀ ਦਾ।
ਠੀਕ ਹੈ।
ਹਾਂ, ਹੁਣ ਮੈਂ ਲੁਧਿਆਣੇ ਤੋਂ ਪਰਾਂ ਲਾ ਕੇ ਆਇਆ ਇੱਕ ਕੁੜੀ ਦੇ ਵਿਆਹ 'ਚ।
ਹਾਂ।
ਨਾਲ ਤਾਂ ਮੈਨੂੰ ਸੂਟ ਦਿੱਤਾ ਮੈਨੂੰ, ਨਾਲੇ ਘਰਦਿਆਂ ਨੂੰ। 9000 ਰੁਪਈਆ ਮੇਰਾ ਸੀ 3 ਦਿਨ ਦਾ। ਅੱਛਾ, 500 ਰੁਪਈਆ ਸੂਟ ਤੇ ਧਰ ਕੇ ਦਿੱਤਾ।
ਅੱਛਾ, ਤੁਹਾਨੂੰ ਕੁੜੀ ਦੇ ਵਿਆਹ ਤੇ ਬੁਲਾਇਆ ਤਵੇ?
ਇਹ ਕੁੜੀ ਦੇ ਵਿਆਹ 'ਚ ਜੀ, ਹਾਂ, ਕੁੜੀ ਦੇ ਵਿਆਹ 'ਚ ਮੈਂ ਤਿੰਨ ਲਾਇਆ, ਚਾਰ ਲਾ ਕੇ ਆਇਆ ਜੀ, ਇੱਕ ਪਟਿਆਲੇ ਵੀ ਲਾ ਕੇ ਆਇਆ ਸੀ।
ਅੱਛਾ ਜੀ।
ਹਾਂ। ਹੂੰ।
ਫਿਰ ਜਦੋਂ ਇਸ ਤਰ੍ਹਾਂ ਲੋਕ ਹੁਣ ਬੁਲਾਉਣ ਲੱਗੇ ਨੇ ਤੁਹਾਨੂੰ, ਤੁਹਾਡਾ ਹੌਸਲਾ ਵੱਧਦਾ, ਘਰ ਦਾ ਮਾੜਾ ਮੋਟਾ ਤੁਹਾਡਾ ਗੁਜ਼ਾਰਾ ਠੀਕ ਹੁੰਦਾ, ਫਰਕ ਪੈਂਦਾ ਜੀ?
ਹੂੰ। ਹਾਂ ਜੀ ਹਾਂ, ਇਹਦੇ ਕਰਕੇ ਕੁਛ ਇੱਕ ਬੰਦਾ ਬਾਹਰ ਵਿਚਾਰਾ ਕੈਨੇਡਾ ਉਹ ਸੀ, ਮੇਰਾ ਨੰਬਰ ਦੇ ਦਿੱਤਾ ਸੀ ਉਹਨੂੰ ਕਿਸੇ ਨੇ ਪਟਿਆਲੇ ਤੋਂ।
ਜੀ। ਹੂੰ।
ਉਹ ਕਹਿੰਦਾ ਵੀ ਮੈਂ ਪਟਿਆਲੇ ਤੋਂ ਤੇਰਾ ਨੰਬਰ ਮਿਲਿਆ, ਵੀ ਤੇਰੇ ਕੋਲ ਪੁਰਾਣੇ ਰਿਕਾਰਡ ਨੇ। ਮੈਂ ਜਦ ਕੈਸਟਾਂ ਹੀ ਭਰਦਾ ਹੁੰਦਾ ਸੀ।
ਹੂੰ।
ਉਹ ਆ ਕੇ ਮੈਨੂੰ ਫਿਰ ਕਹਿੰਦਾ ਵੀ ਤੇਰੇ ਕੋਲ ਪੁਰਾਣੇ ਰਿਕਾਰਡ ਨੇ, ਵੀ ਰਿਕਾਰਡ ਦੱਸ। ਮੈਂ ਕਿਹਾ ਜੀ ਰਿਕਾਰਡ ਮੇਰੇ ਕੋਲ ਪੁਰਾਣੇ, ਤੁਸੀਂ ਰਿਕਾਰਡ ਦਾ ਨਾਂ ਲਓ ਕਿਸੇ ਦਾ, ਮੈਂ ਤਾਂ ਅਨਪੜ੍ਹ ਹਾਂ, ਤੁਹਾਨੂੰ ਜਦੇ ਦੱਸ ਦੂੰ।
ਹੂੰ। ਹੂੰ।
ਉਹ ਫਿਰ ਉਹਨਾਂ ਨੇ ਨਾਂ ਲਿਆ ਕਿ ਗਾਉਣ ਵਾਲੀ ਦਾ ਰਿਕਾਰਡ ਹੈ, ਭਾਬੀ ਮੈਨੂੰ ਅੱਖ ਮਾਰਦਾ ਮੁੰਡਾ ਸਾਹਮਣੇ ਹਵੇਲੀ ਵਾਲਾ। ਮੈਂ ਕਿਹਾ ਜੀ ਹੈਗਾ।
ਕਿਹੜਾ ਗੀਤ ਫਿਰ ਬੋਲਿਓ?
ਭਾਬੀ ਮੈਨੂੰ ਅੱਖ ਮਾਰਦਾ ਮੁੰਡਾ ਸਾਹਮਣੇ ਹਵੇਲੀ ਵਾਲਾ।
ਹੂੰ।
ਮੈਂ ਕਿਹਾ ਜੀ ਦੂਆ ਵੀ ਹੈਗਾ, ਭਾਬੀ ਮੇਰਾ ਦਿਲ ਧੜਕੇ ਪਹਿਲੀ ਵਾਰ ਚੱਲੀ ਮਕਲਾਵੇ।
ਹੂੰ।
ਫਿਰ ਉਹ ਕਹਿੰਦਾ, ਫਿਰ ਉਹਨੇ ਇੱਕ ਬਿੜਵਾਲ ਦੀ ਕੁੜੀ ਸਾਡੇ ਸੁਨਹਿਰਾਂ ਦੀ ਉੱਥੇ ਵਿਆਹੀ ਸੀ ਮੇਰੇ ਕੋਟਲੇ, ਉਹ ਉਹਨਾਂ ਦੇ ਪਿੰਡ ਲੱਗੀ ਹੋਈ ਸੀ। ਫਿਰ 12,000 ਰੁਪਈਆ ਉਹਦੇ ਰਾਹੀਂ ਭੇਜਿਆ ਮੈਨੂੰ।
ਅੱਛਾ।
ਫਿਰ ਮੈਂ ਇੱਥੋਂ ਬਿੜਵਾਲ ਤੋਂ ਕੁੜੀ ਆਈ, ਉਹਨੇ ਫੋਨ ਕਰਿਆ, ਫਿਰ ਇੱਥੋਂ ਲਿਆਂਦਾ।
ਹੂੰ।
ਫਿਰ ਉਹਨੂੰ 10 ਕੈਸਟਾਂ ਭਰ ਕੇ ਦੇ ਦਿੱਤੀਆਂ।
ਹੂੰ।
ਚਲ ਫਿਰ ਮੈਨੂੰ ਕਹਿੰਦਾ ਹੁਣ 20,000 ਰੁਪਈਆ ਕਹਿੰਦਾ ਉੱਥੋਂ ਫੜ ਕੇ ਲਿਆ ਪਿੰਡੋਂ, ਫਿਰ ਮੇਰੇ ਵਾਸਤੇ ਰਿਕਾਰਡ ਵੀ ਇਕੱਠੇ ਕਰ।
ਹੂੰ। ਹੂੰ।
ਫਿਰ ਉਹਨੂੰ ਰਿਕਾਰਡ ਇਕੱਠੇ ਕਰੇ।
ਹੂੰ।
ਫਿਰ ਮੈਨੂੰ ਆਹ ਸੈੱਟ ਦਿੱਤਾ ਉਹਨੇ ਲੈ ਕੇ, ਆਹ ਬੜਾ 400 ਇੱਧਰ 400 ਵਾਟ ਦਾ ਸੈੱਟ ਪਿਆ, ਦੋ ਬਕਸੇ ਆ ਬੜੇ।
ਉਹ ਜਿਹੜਾ ਹਾਂਜੀ ਹਾਂਜੀ। ਅੱਛਾ।
ਹਾਂ, ਕਹਿੰਦਾ ਵੀ ਤੂੰ ਦੂਰ ਤੱਕ ਜਾਂਦਾ ਵਧੀਆ ਚਲਾ ਕਹਿੰਦਾ।
ਠੀਕ ਹੈ।
ਹੁਣ ਉਹ ਬੰਦੇ ਵੀ ਬਾਹਰੋਂ ਤਾਂ ਥੋੜ੍ਹੀ ਜਿਹੀ ਬੰਦੇ ਕਰਦੇ ਨੇ ਜਾਣੀ ਲਵੇ ਲਾਉਣੇ, ਪਿੰਡ ਦੇ ਨਹੀਂ ਕਰਦਾ ਕੋਈ।
ਠੀਕ ਹੈ। ਨਹੀਂ ਅੰਕਲ ਜੀ, ਪਰ ਫਿਰ ਵੀ ਆਪਣੇ ਆਪ 'ਚ ਬੜੀ ਵੱਡੀ ਗੱਲ ਹੈ ਕਿ ਤੁਹਾਨੂੰ ਲੋਕ ਪਿਆਰ ਦੇਣ ਲੱਗੇ ਨੇ।
ਹੂੰ। ਹੂੰ।